ਦੇ ਕੀ ਕਲਬਤ ਹੋਈ ਤੇ ਮੇਰਾ ਜੀ ਨਵੀਂਪੁਰ ਮੇਰਾ ਪਿੰਡ ਵਾ ਜੀ ਇਹ ਨਵੀਂਪੁਰ ਕਲੋਨੀ ਪੈਂਦੀ ਪਰਮਜੀਤ ਮੇਰਾ ਨਾਮ ਆ ਅਸੀਂ ਪਿਸਵਾ ਸਕੂਟਰੀ ਤੇ ਆ ਰਹੇ ਹਾਂ ਨਾ ਅਚਾਨਕ ਇੱਧਰ ਜਾ ਰਹੇ ਹਾਂ ਕਿ ਬੀ ਜਾਣੇ ਇੱਧਰ ਮੇਲਾ ਲੱਗਦਾ ਲੱਗਾ ਤੇ ਮੇਲੇ ਮੇਲਾ ਦੇ ਬੰਦ ਪਿਆ ਆਏਗੇ ਤੈਨੂੰ ਛੰਨਿਆ ਰੋਡ ਜਾਣੇ ਆ ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉਧਰੋਂ ਗੱਡੀ ਆ ਰਹੀ ਸੀ ਦੋਨੋਂ ਆਪਾਂ ਚੇ ਕ੍ਰਾਸਿੰਗ ਕਰਦੇ ਬਈ ਗੱਡੀ ਕ੍ਰਾਸਿੰਗ ਕਰਦੇ ਬਈ ਤੇ ਦੱਸਦੇ ਮੁੰਡੇ ਵੀ ਟਰੱਕ ਨਾਲੇ ਸ਼ਾਰਟ ਸਾਈਡ ਮਾਰੀ ਆ ਤੇ ਆਈ ਤੇ ਦੇਖਿਆ ਸ਼ਾਇਦ ਨੇ ਵੀ ہماری ਜਗਦੰਮ ਗੱਡੀ ਨਾ ਕੁਝ ਆਸਾਂ ਵੀ ਨਹੀਂ ਗਈ ਗੱਡੀ ਫਾਸ ਸੀ ਤੇ ਪਲਟੀ ਵਜੀ ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ ਵਲਾ ਟੁੱਟ ਗਿਆ ਉਦੋਂ ਬਾਅਦ ਸਿੱਧਾ ਦਰਤ ਚੱਲੀ ਗੱਡੀ ਅਗਲੇ ਸ਼ੀਸ਼ੇ ਟੁੱਟ ਗਏ ਤੇ ਮੁੰਡੇ ਕੋ ਨਿਕਲਦੇ ਹੌਲੀ ਹੌਲੀ ਨਿਕਲਦੇ ਆ ਜਦੋਂ ਮੁੰਡਿਆਂ ਨੂੰ ਕੱਢ ਲਾਂਗੇ ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ ਛੱਟਾ ਛੱਟਾ ਲੱਗੇ ਆ ਬਚਾਅ ਹੋ ਗਿਆ ਵਾ ਸਿਵਲ ਹਸਪੀਟਲ ਵਿਚ ਚਾ ਲੈਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਹੈ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਆ ਗੱਡੀ ਦਾ ਟਾਇਰ ਖੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਿਆ ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ ਔਰ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਗਏ ਇੱਕ ਸਾਈਡ ਤੇ ਹੋ ਗਿਆ ਵੀ ਇੱਕ ਸਾਈਡ ਨੂੰ ਗੱਡੀ ਚੱਲੂਗੀ। ਕਿੰਨੀ ਸਪੀਡ ਤੇ ਕਿੰਨੀ ਗੱਡੀ ਕਿੰਨੇ ਮੋੜੇ ਵਿੱਚ? 4 ਮੋੜੇ ਹੈਗੇ ਸੀ ਹਾਂ ਜੀ। ਸਪੀਡ ਕਿੰਨੀ ਕਿਹਦੀ ਗੱਡੀ ਦੀ? ਸਪੀਡ 100 ਹੀ ਸਪੀਡ ਤੇ ਹੋ ਗਈ ਗੱਡੀ ਜੀ। 100 ਦੀ ਹੋ ਗਈ ਜੀ। ਜਿੰਨੇ ਬਲਾ ਟ੍ਰਾਂਸਪੋਰਟ ਵਾਲੇ ਸਾਹਮਣੇ ਪੜਤਾਵਾਂ ਤੇ ਫਾਸਤਾ ਹੋ ਗਿਆ ਤਾਂ ਤੁਹਾਨੂੰ ਬਰਾ ਵੀ ਚਾਰਾ ਮੋੜੇ ਸੱਟਾਂ ਮਾੜੀ ਸੱਟ ਲੱਗੀ ਜਾਂ ਜਿਆਦਾ ਲੱਗੀ। ਹਾਂ ਇੱਕ ਤੇ ਲੱਗੀ ਆ ਸਿਰ ਤੇ ਲੱਗੀ ਆ, ਨੱਕ ਤੇ ਲੱਗੀ ਆ। ਪਚਾਹ ਹੋ ਗਿਆ ਯਾਨੀ ਕਿ ਜਿਆਦਾ ਸੱਟਾਂ ਲੱਗੀਆਂ ਪਚਾਹ ਹੋ ਗਿਆ ਵਾ। ਠੀਕ ਠਾਕ ਨੇ ਉਦਾਂ ਹਾਂ ਜੀ। ਔਰ ਇਹ ਕਿਹੜਾ ਰੋੜਾ ਹੈ ਤੇ ਕੀ ਸਹੀ ਗਲਤ ਹੋ ਇਨਫਰਮੇਸ਼ਨ ਆਹੀ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ ਅਸੀਂ ਪੁੱਜੇ ਆ ਮੌਕੇ ਤੇ ਪੁੱਜੇ ਆ ਕੇ ਵੇਖਿਆ ਵਾ ਹਾਲਾਤ ਦੇ ਵੇਖੇ ਨੇ ਪਤਾ ਇਹ ਗੱਲ ਲੱਗਾ ਵੀ ਗੱਡੀ ਆਫਰਸ ਵੀ ਝੜਾ ਰਹੀ ਸੀ ਜਿਹੜੀ ਗੱਡੀ ਕੰਟਰੋਲ ਇਹਨਾਂ ਕੋ ਨਹੀਂ ਹੋ ਸਕੀ ਤੇ ਖੰਭੇ ਦੇ ਵਿੱਚ ਜਾ ਵਜਈ ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵਜਈ ਆ ਤੇ ਅਚਾਨਕ ਗੱਡੀ ਵਜ ਗਈ ਆ ਹੋਰ ਕੋਈ ਜਾਨੀ ਨੁਕਸਾਨ ਨਹੀਂ ਕੋਈ ਕਰੀਬ ਇੱਕ ਘੰਟੇ ਦੇ ਕਰੀਬ ਹੋ ਗਿਆ ਤੇ ਕਿੰਨੇ ਬੰਦੇ ਸਵਾਰੀ ਦੇ ਵਿੱਚ ਇਹਦੇ ਕੋਈ ਕਰੀਬ 3-4 ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ-ਮੋੜੀ ਘ੍ਰੀਟਾਂ ਲੱਗੀਆਂ ਪਤਾ ਲੱਗਾ ਵੀ ਬਬਰੀ ਸਿਵਲ ਹਸਪੀਟਲ ਦੇ ਨਾ ਪਤਾ ਲੱਗਦਾ ਇਹ ਕਿਹੜੇ ਕਿਹੜੇ ਬੰਦੇ ਹੈਗੇ ਨਾ ਦਾ ਨੀ ਕੋਈ ਪਤਾ ਇੱਕ ਲੜਕੇ ਦੇ ਨਾਮ ਦਾ ਪਤਾ ਲੱਗਾ ਵਾ ਪ੍ਰਿੰਸ ਨਾਮ ਦਾ ਲੜਕਾ ਜਿਹੜਾ ਦਿਨ ਲੱਗਦਾ ਰਹਿਣ ਵਾਲਾ ਵਾ ਤੇ ਬਾਕੀ ਜਾ ਕੇ ਵੈਰੀਫਾਈ ਵੀ ਕਰਦੇ ਆ ਕਿਉਂ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ ਕਿਉਂ ਵਜਿਹਾ ਇੱਕ ਗੱਡੀ ਆ ਕਿੰਨਾ ਕ ਨੁਕਸਾਨ ਹੋ ਗਿਆ ਜੀ ਗੱਡੀ ਤੇ ਟੋਟਲੀ ਬਾਬਾ ਜੀ ਨੁਕਸਾਨ ਹੋ ਚੁੱਕਾ ਹੈ ਦਾ ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਸਤਰੂ ਤੋ ਹਥਿਆਰ ਨਹੀਂ ਨਹੀਂ ਗੱਡੀ ਦੇ ਵਿੱਚ ਕੋਈ ਦਸਤਰ ਹਥਿਆਰ ਨਹੀਂ ਮਿਲਿਆ ਸਾਡਾ ਮੈਂ ਸਾਰੀ ਸਰਚ ਕੀਤੀ ਆ ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ